ਨਮਸਕਾਰ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਮਾਨਸਾ ਜ਼ਿਲ੍ਹੇ ਦੇ ਹਲਕਾ ਸਰਦੂਲਗੜ੍ਹ 'ਚ ਪੈਂਦੇ ਪਿੰਡ ਚੈਨੇਵਾਲਾ ਵਿਖੇ ਇੱਕ ਘਰ ਦੀ ਛੱਤ ਮੀਂਹ ਪੈਣ ਕਾਰਨ ਅਚਾਨਕ ਡਿੱਗ ਗਈ ਅਤੇ ਇਸ ਦੌਰਾਨ ਚਾਚਾ ਭਤੀਜਾ ਦੀ ਮੌਤ ਹੋ ਗਈ, ਜਦਕਿ ਭਤੀਜੀ ਦੇ ਮਾਮੂਲੀ ਸੱਟ ਲੱਗਣ ਤੇ ਬਚਾਅ ਹੋ ਗਿਆ। ਇਹ ਦੁਖਦਾਈ ਖਬਰ ਦਾ ਪਤਾ ਲੱਗਣ ਤੇ ਇਲਾਕੇ ਵਿੱਚ ਸੋਗ ਦੀ ਲਹਿਰ ਫੈਲ ਗਈ। ਇਸ ਮੌਕੇ ਸਾਡੇ ਪੱਤਰਕਾਰ ਵੱਲੋਂ ਉੱਥੇ ਦੇ ਲੋਕਾਂ ਨਾਲ ਗੱਲਬਾਤ ਕੀਤੀ ਗਈ।
ਮੈਂ ਹਰਕ੍ਰਿਸ਼ਨ ਸ਼ਰਮਾ, Punjabi Jagran ਅਖਬਾਰ ਤੋਂ। ਪਿੰਡ ਚੈਨੇਵਾਲਾ 'ਚ ਰਾਤੀ ਅਚਾਨਕ ਪਏ ਮੀਂਹ ਦੇ ਕਾਰਨ ਇੱਕ ਛੱਤ ਡਿੱਗ ਗਈ, ਜਿਸ ਨਾਲ ਉੱਥੇ ਪਏ ਚਾਚਾ ਤੇ ਭਤੀਜਾ ਦੀ ਮੌਤ ਹੋ ਗਈ, ਜਿਸ ਨਾਲ ਪਿੰਡ ਵਿੱਚ ਸੋਗ ਦੀ ਲਹਿਰ ਫੈਲ ਗਈ ਹੈ। ਇਸ ਦੇ ਬਾਅਦ ਪਿੰਡ ਵੱਲੋਂ ਪਰਿਵਾਰਕ ਮੈਂਬਰਾਂ ਨੂੰ ਮੁਆਵਜ਼ੇ ਦੀ ਮੰਗ ਕੀਤੀ ਜਾ ਰਹੀ ਹੈ। ਕੀ ਨਾਮ ਹੈ?
ਮੇਰਾ ਨਾਮ ਜਗਸੀਰ ਸਿੰਘ ਹੈ ਜੀ, ਪਿੰਡ ਚੈਨੇਵਾਲਾ, ਸਨ of Sher Singh ji. ਅਸੀਂ ਜੋ ਕਿ ਰਾਤ ਛੱਤ ਡਿੱਗਣ ਦੇ ਕਾਰਨ ਚਾਚਾ ਅਤੇ ਭਤੀਜਾ ਦੀ ਮੌਤ ਹੋਈ ਆ, ਉਹਦੇ ਘਰ ਮਕਾਨ ਦੇ ਵਿੱਚ ਖੜ੍ਹੇ ਹਾਂ, ਤਾਂ ਕਿ ਇੱਕ ਛੋਟੀ ਜਿਹੀ ਬੱਚੀ ਵੀ ਨਾਲ ਪਈ ਸੀ। ਕੁਦਰਤੀ ਅਚਾਨਕ ਕੀ ਹੋਇਆ ਤਾਂ ਉਹ ਉਹਦੇ ਸੱਟ ਕੁਛ ਵੀ ਨਹੀਂ ਲੱਗੀ ਤੇ ਉਹ ਚਾਚਾ 28 ਸਾਲ ਦਾ ਸੀਗਾ ਜੀ ਤੇ ਜਿਹੜਾ ਉਹਦਾ ਭਤੀਜਾ ਸੀਗਾ ਉਹਦੀ ਉਮਰ 10 ਸਾਲ ਦੀ ਸੀ, ਜੋ ਕਿ ਦੋਨਾਂ ਦੀ ਮੌਕੇ 'ਤੇ ਹੀ ਮੌਤ ਹੋ ਚੁੱਕੀ ਹੈ। ਇਸ ਟਾਈਮ ਉਹਨਾਂ ਨੂੰ ਸਰਦੂਲਗੜ੍ਹ ਸਰਕਾਰੀ ਹਸਪਤਾਲ ਦੇ ਵਿੱਚ ਲਿਜਾਇਆ ਗਿਆ ਹੈ, ਕਿਉਂਕਿ ਹਲੇ ਸੰਸਕਾਰ ਕਰਨ ਵਾਸਤੇ ਸਾਨੂੰ ਲੋਥ ਨਹੀਂ ਪਹੁੰਚੀ। ਅਸੀਂ ਮੰਗ ਕਰਦੇ ਹਾਂ ਕਿ ਉਹ ਗਰੀਬ ਪਰਿਵਾਰ ਦੇ ਉੱਤੇ ਸਿਰ ਪਰੇ ਹੱਥ ਰੱਖਿਆ ਜਾਵੇ ਤੇ ਮੰਗ ਕਰਦੇ ਹਾਂ ਕਿ ਵੱਧ ਤੋਂ ਵੱਧ ਗੌਰਮੈਂਟ ਪਰਮਾਤਮਾ ਸੱਚੇ ਪਾਤਸ਼ਾਹ ਹੁਕਮ ਦੇ ਨਾਲ ਉਹਨਾਂ ਦੀ ਮਤਲਬ ਸਹਾਇਤਾ ਕਰੇ, ਜਿੰਨੀ ਵੀ ਹੋ ਸਕੇ ਉਹਨੇ ਸਹਾਇਤਾ ਕਰੇ। ਬਹੁਤ ਗਰੀਬ ਪਰਿਵਾਰ ਹੈ। ਜੋ ਉਹਦਾ ਵੱਡਾ ਭਾਈ ਹੈ ਉਹ ਵਿਚਾਰਾ ਢਿੱਲਾ ਮੱਸਾ ਰਹਿੰਦਾ ਹੈਗਾ, ਠੀਕ ਆ। ਉਹਦੇ ਵੀ ਜਿਹੜੇ ਦੀ ਮੌਤ ਹੋਈ ਆ, ਉਹਦੇ ਵੀ ਵਿਚਾਰੇ ਦੀ ਇੱਕ ਬਾਂਹ ਨਹੀਂ ਕੰਮ ਕਰਦੀ ਸੀਗੀ। ਚਲੋ ਵਿਚਾਰੇ ਆਪ ਦਾ ਉਹ ਟਾਈਮ ਪਾਸ ਕਰਦੇ ਸੀਗੇ। ਇਸ ਕਰਕੇ ਸਾਡੇ ਸਾਰੇ ਹੀ ਨਗਰ ਵੱਲੋਂ ਬੇਨਤੀ ਆ, ਕਿਉਂਕਿ ਉਹ ਪਰਿਵਾਰ 'ਤੇ ਜੋ ਵੀ ਮਤਲਬ ਕਿ ਉਹਨਾਂ ਨੂੰ ਸਹਾਇਤਾ ਦਿੱਤੀ ਜਾਵੇ ਤਾਂ ਜ਼ਰੂਰੀ ਆ। ਇਸ ਕਰਕੇ ਧੰਨਵਾਦ ਕਰਦੇ ਹਾਂ ਜੀ। ਸ਼ੁਕਰੀਆ ਜੀ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਤੁਹਾਡਾ ਮੀਡੀਆ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ। ਮੰਗ ਤਾਂ ਜੀ ਇਹੀ ਹੈ ਵੀ ਗਰੀਬ ਪਰਿਵਾਰ ਸੀਗਾ, ਰਾਤੀ ਮੌਸਮ ਦੇ ਕਾਰਨ ਛੱਤ ਡਿੱਗੀ ਹੈ, ਚਾਚਾ ਭਤੀਜਾ ਜੀ ਦੀ ਮੌਤ ਹੋਈ ਹੈ। ਜਿੱਦਾਂ ਮੰਨ ਲਓ ਗਰੀਬ ਪਰਿਵਾਰ ਹੈ, ਇਹਨਾਂ ਦੀ ਮਦਦ ਕੀਤੀ ਜਾਵੇ। ਪ੍ਰਸ਼ਾਸਨ ਤਾਂ ਜਿੱਦਾਂ ਜੀ ਮੰਨ ਲਓ ਤੁਸੀਂ ਆਏ ਹੋ ਹੈ ਨਾ, MLA ਸਾਹਿਬ ਵੀ ਆਏ ਨੇ ਗੁਰਪ੍ਰੀਤ, ਅਤੇ ਆਪਾਂ ਤਾਂ ਇਹੀ ਚਾਹੁੰਦੇ ਜੀ ਵੀ ਇਹਨਾਂ ਦੀ ਮਦਦ ਹੋਵੇ। ਸਭ ਤੋਂ ਵੱਧ ਵੀ ਮੰਨ ਲਓ ਜਿੰਨਾ ਵੀ ਹੋਵੇ ਮਕਾਨ ਦੀ ਛੱਤ ਪਾਈ ਜਾਵੇ। ਬਾਕੀ ਉਹਨਾਂ ਦਾ ਜਿਹੜੇ ਬੱਚੇ ਨੇ ਦੂਸਰੇ ਵੀ ਉਹ ਡੈਡੀ ਉਹਨਾਂ ਦਾ, ਉਹ ਵੀ ਗਰੀਬ ਹੈ ਜੀ, ਜਮਾਂ ਕੋਈ ਸਾਹ ਦੀ ਸ਼ਿਕਾਇਤ ਹੈ, ਉਹਨੂੰ ਕੋਈ ਉਹ ਨਹੀਂ ਹੈਗਾ ਦਿਹਾੜੀ ਦੂੜੀ ਦਾ ਜਿੱਦਾਂ ਮੰਨ ਲਓ, ਅਤੇ ਵੀ ਇਹਨਾਂ ਨੂੰ ਕੋਈ ਰਾਸ਼ਨ ਪਾਣੀ ਜਾਂ ਕੋਈ ਹੋਰ ਜਿੰਨਾ ਵੀ ਹੋ ਸਕਦਾ ਉਨੀ ਮਦਦ ਕੀਤੀ ਜਾਵੇ।
ਪਰਿਵਾਰ ਵਿੱਚ
ਕਿੰਨੇ ਸੀਗੇ ਜੀ?
ਕਿੰਨੇ ਜਣੇ ਦੂਜੇ ਜਣੇ?
ਇਹ ਤਿੰਨ ਅਲੱਗ ਸੀਗੇ ਜੀ ਅਤੇ ਚਾਰ ਇੱਕ ਉਸ 'ਚ ਸੀਗੇ ਜੀ।
ਤੇ ਇਹ ਚਾਚਾ ਭਤੀਜਾ, ਜਿੱਦਾਂ ਮੰਨ ਲਓ ਇੱਕ ਬੱਚੀ ਸੀਗੀ, ਇਹ ਤਿੰਨ ਜਣੇ ਇੱਕ ਕਮਰੇ 'ਚ ਜਿਹੜੇ ਮੰਨ ਲਓ ਛੱਤ ਡਿੱਗੀ ਹੈ।
ਬੱਚੀ ਬਚ ਗਈ।
ਬੱਚੀ ਬਚੀ ਹੈ ਜੀ ਉਹਦੇ ਵਿੱਚੋਂ, ਕੋਈ ਉਹਦੇ ਵਿੱਚ ਝਰੀਟ ਨਹੀਂ। ਮੰਨ ਲਓ ਇਹ ਚਾਚਾ ਭਤੀਜਾ ਜੀ ਤੁਰਤੀ ਡੈਥ ਹੋ ਗਈ।
ਮਾਨਸਾ ਤੋਂ ਹਰਕ੍ਰਿਸ਼ਨ ਸ਼ਰਮਾ ਦੀ ਰਿਪੋਰਟ, Punjabi Jagran.